ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪੂਜਾ।
ਇਹ ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਭਰਾ।
ਕੀ ਨਾਮ ਸੀ ਇਹਨਾਂ ਦਾ?
ਮੁਕੱਦਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁਛ ਨਹੀਂ ਭਾਜੀ, ਇੱਥੇ ਆਇਆ ਸੀ ਪੈਸੇ ਲੈਣ ਵਾਸਤੇ, ਲੜਾਈ ਹੋਈ, ਬਸ ਲੜਾਈ 'ਚ ਮੇਰੇ ਭਰਾ ਦੇ ਸੱਟਾਂ ਲੱਗ ਗਈਆਂ।
ਕਿਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ?
ਇਹਨਾਂ ਵੱਲੋਂ ਸੱਟਾਂ ਮਾਰੀਆਂ ਗਈਆਂ, ਜਿਹੜੇ ਇੱਥੇ ਰਹਿੰਦੇ ਫਤਿਆਬਾਦ ਦੇ ਬੰਦੇ।
ਕਦੋਂ ਸੱਟ-
ਇਹਨਾਂ ਵੱਲੋਂ ਸੱਟਾਂ ਮੰਗਲਵਾਰ ਲੱਗੀਆਂ ਜੀ, ਮੰਗਲਵਾਰ ਸੱਟਾਂ ਲੱਗੀਆਂ, ਬੁੱਧਵਾਰ ਮੈਂ ਇਹਨੂੰ ਦਾਖਲ ਕਰਾਇਆ ਜੀ। ਮੈਂ ਬੁੱਧਵਾਰ ਇਹਨਾਂ ਕੋਲ ਪਹੁੰਚੀ ਆ। ਇਹਦੀ ਮਾਂ ਅੱਖਾਂ ਤੋਂ ਅੰਨੀ, ਮੇਰੀ ਮਾਂ ਅੱਖਾਂ ਤੋਂ ਅੰਨੀ ਆ, ਨਹੀਂ ਜਾ ਸਕਦੀ ਕਿਤੇ ਵੀ, ਨਾ ਕੋਈ ਭੈਣ ਨਾ ਭਰਾ ਹੋਰ ਹੈਗਾ ਜਿੰਨੇ ਖੜਨਾ ਆ। ਮੈਂ ਇਕੱਲੀ ਆਈ, ਮੈਂ ਹੀ ਇਕੱਲੀ ਨੇ ਦਾਖਲ ਕਰਾਇਆ, ਮੈਂ ਹੀ ਸਭ ਕੁਝ ਕੀਤਾ।
ਹਸਪਤਾਲ ਮੌ-
ਇੱਥੇ ਵੀ ਮਰੇ ਨੇ, ਮੈਂ ਹੀ ਲਿਆਂਦਾ ਚੁੱਕ ਕੇ।
ਹਸਪਤਾਲ ਮੌਤ ਹੋਈ ਇਹਨਾਂ ਦੀ?
ਹਾਂਜੀ, ਬਾਹਰ ਆ ਕੇ ਮੌਤ ਹੋਈ ਆ। ਛੁੱਟੀ ਲੈ ਲਈ ਸੀਗੀ।
ਆਪਣਾ ਕੀ ਇਹਨਾਂ ਦਾ ਨਾਮ ਸੀ ਤੇ ਵਿਆਹੇ ਸੀ ਜਾਂ ਕੁਆਰੇ ਸੀਗੇ?
ਵਿਆਹੇ ਸੀ ਜੀ ਭਾਜੀ, ਤਿੰਨ ਬੱਚੇ ਉਹਦੇ, ਦੋ ਕੁੜੀਆਂ ਇੱਕ ਮੁੰਡਾ ਹੈਗਾ।
ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਕੀ ਕ- ਮੰਗ ਕਰਦੇ ਜੇ?
ਇਸ ਟਾਈਮ ਭਾਜੀ ਹੁਣ ਹੀ ਪਹੁੰਚੇ ਵਾ ਅਸੀਂ ਤੇ ਇੱਥੇ ਆ ਕੇ ਸਾਡੀ ਕਾਰਵਾਈ ਚੱਲਿਆ ਕਰਦੀ ਆ, ਪਿੱਛੇ ਕੋਈ ਕਾਰਵਾਈ ਨਹੀਂ ਚੱਲੀ ਸਾਡੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਜੀ?
ਉਹਨਾਂ ਨੇ ਇਹਨਾਂ ਨੇ ਕੋਈ ਮੰਗ ਨਹੀਂ ਕੀਤੀ ਸਾਡੇ ਨਾਲ ਕੋਈ ਕੁਛ।
ਤੁਹਾਡੇ ਵੱਲੋਂ ਕੀ ਮੰਗ ਹੈ?
ਸਾਡੇ ਲਈ ਇਹੀ ਮੰਗ ਆ ਕਿ ਸਾਡੇ ਭਰਾ ਤੇ ਮੁੰਨਾ ਨੇ ਆ ਨੂੰ ਉਹਨਾਂ ਨੂੰ ਸਜ਼ਾ ਬੰਦਿਆਂ ਨੂੰ ਮਿਲਣੀ ਚਾਹੀਦੀ ਆ।
ਕੀ ਨਾਮ ਵੀ ਤੁਹਾਡਾ?
ਭਾਈ ਵਿੱਕੀ।
ਕਿਹੜਾ ਪਿੰਡ ਹੈ ਜੀ?
ਮੈਂ ਭਾਜੀ ਉਹਦਾ ਇੱਥੇ ਰਹਿੰਦੇ ਫਿਲਹਾਲ, ਜਨਾਨੀ ਕੀਤੀ ਇੱਥੇ ਦੀ ਮੈਂ, ਤੇ ਭਰਾ ਤੋਂ ਮੈਂ ਭਾਜੀ ਪੈਸੇ ਦੇਣੇ ਸੀ ਥੋੜੇ ਜਿਹੇ ਭਰਾ ਦੇ ਪੰਜ ਹਜ਼ਾਰ। ਭਰਾ ਵਿਚਾਰਾ ਮੇਰੇ ਕੋਲ ਆਇਆ ਪੈਸੇ ਲੈਣ ਲਈ। ਮੈਂ ਇੱਥੇ ਇਹਨਾਂ ਦੇ ਘਰ ਨਹੀਂ ਰਹਿੰਦਾ, ਮੈਂ ਮੰਡੀ 'ਚ ਰਹਿੰਦਾ ਸੀ ਭਾਜੀ। ਤੇ ਮੰਡੀ ਦੇ ਵਿੱਚ ਭਾਜੀ ਮੈਂ ਮੇਰਾ ਭਰਾ ਮੇਰੀ ਸਾਰੀ ਮੰਨ ਜਾਂਦਾ ਸੀ ਗੱਲ, ਮੈਂ ਉਹਦੀ ਮੰਨ ਜਾਂਦਾ ਸੀ। ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਤੇਰੇ ਦਸ ਵੀਹ ਦਿਨ ਲਾ ਕੇ ਪੈਸੇ ਤੈਨੂੰ ਦੇ ਦਾਂਗਾ ਪੰਜ ਹਜ਼ਾਰ, ਤੇ ਮੈਂ ਕਿਹਾ ਮੈਂ ਤੇਰੇ ਨਾਲ ਘਰ ਹੀ ਚੱਲਦਾ ਹਾਂ। ਘਰ ਹੀ ਭਾਜੀ ਜਾਣ ਲੱਗਾ, ਜਨਾਨੀ ਦਾ ਘਰ ਵਾਲਾ ਮੁੰਡਾ ਨਾ ਜਿਹੜਾ,
ਇਹ ਜਿਹੜੀ ਮੌਤ ਹੋਈ ਆ, ਕੀ ਗੱਲਬਾਤ ਹੋਈ ਸਾਰੀ?
ਗੱਲ ਤਾਂ ਸੁਣੋ, ਉਹ ਦੱਸਣ ਲੱਗਾ, ਸੱਟਾਂ ਲੱਗੀਆਂ ਭਾਜੀ, ਉਹ ਦੱਸਣ ਲੱਗਾ। ਜਦੋਂ ਮਤਲਬ ਘਰ ਜਾਣ ਲੱਗੇ ਨਾ ਅਸੀਂ ਮੰਡੀ ਵਿੱਚੋਂ, ਦੋਨੇ ਭਰਾ ਅਸੀਂ, ਉਦੋਂ ਸਹੀ ਕੋਈ ਲੜਾਈ ਨਹੀਂ ਹੋਈ। ਅਸੀਂ ਭਾਜੀ ਘਰ ਜਾਣ ਲੱਗਿਆ, ਜਨਾਨੀ ਦਾ ਮੁੰਡਾ ਜਿਹੜਾ ਨਾ ਬਨਾਸ਼ ਹੈ ਭਾਜੀ, ਇਹ ਆਣ ਕੇ ਭਾਜੀ ਮੰਡੀ ਵਿੱਚ ਬੰਦੇ ਪੰਜ ਸੱਤ ਲਿਆ ਕੇ ਤੇ ਗਲ ਪੈ ਗਿਆ। ਉਹ ਤੋਂ ਨਾਲ ਭਾਜੀ ਇਹਦਾ ਮੋਟਰਸਾਈਕਲ ਖੋਹ ਲਿਆ ਮੇਰੇ ਭਰਾ ਦਾ। ਅਸੀਂ ਉੱਥੋਂ ਲੜਾਈ ਹੋ ਵੀ ਗਈ ਮਾੜੀ ਮੋਟੀ, ਖਤਮ ਹੋ ਗਈ।
ਪਿੱਛੇ ਸੱਟਾਂ ਕਰਾਈ।
ਅਸੀਂ ਚੱਲ ਚੱਲੇ ਘਰ ਨੂੰ ਆਪਣੇ। ਉੱਥੋਂ ਭਾਜੀ ਆਹ ਘਰ ਵਾਲਾ ਜਿਹੜਾ ਬੰਦਾ ਨਾ, ਇਹ ਆ ਗਿਆ ਅੱਡੇ ਵਿੱਚ। ਇਹ ਕਹਿੰਦਾ ਇੱਧਰ ਆਓ। ਮੋਟਰਸਾਈਕਲ ਰੋਕ ਲਿਆ, ਮੋਟਰਸਾਈਕਲ ਖੋਹ ਕੇ ਭਾਜੀ ਇਹਨਾਂ ਨੇ ਮਹੱਲੇ 'ਚ ਲੈਣ ਦਾ ਮਹੱਲੇ 'ਚ ਲੈਣ ਦਾ ਭਾਜੀ ਮਹੱਲੇ 'ਚ ਅਸੀਂ ਇਹਨਾਂ ਕੋਲ ਮੋਟਰਸਾਈਕਲ ਲੈਣ ਆਏ, ਆਉਂਦੇ ਆ ਭਾਜੀ ਸਾਡੇ ਫੇਰ ਗਲ ਪੈ ਗਏ। ਮੈਂ ਆਪਣੇ ਭਰਾ ਨੂੰ ਭਾਜੀ ਸੁਣ ਸੁਣ ਮੈਂ ਭਾਜੀ ਕਿੰਨਾ ਕੁ ਬਚਾਉਣਾ ਹੈ ਆਪਣੇ ਭਰਾ ਨੂੰ, ਲੱਤ ਮੇਰੀ ਟੁੱਟੀ ਆ ਦੇਖੋ ਜਿੱਥੇ ਭਾਜੀ ਰਾਠ ਪਈ ਹੈ ਨਾ, ਮੈਂ ਆਪਣੇ ਭਰਾ ਨੂੰ ਬਚਾਉਂਦਾ ਰਿਹਾ, ਮੇਰੀ ਲੱਤ ਤੇ ਰਾਠ ਜਿੱਥੇ ਪਈ ਉੱਥੇ ਡਾਂਗ ਮਾਰ ਕੇ ਉਹਨਾਂ ਨੇ ਮੈਨੂੰ ਪੰਜ ਸੱਤ ਬੰਦਿਆਂ ਨੇ ਹਸਪੀਟਲ ਦੇ ਬੂਹੇ ਅਗਾੜੀ ਸੁੱਟ ਦਿੱਤਾ। ਕੋਈ ਡਾਂਗਾ ਮਾਰਨ ਦਿਆ, ਕੋਈ ਕੁਛ ਮਾਰਨ ਦਿਆ। ਭਾਜੀ ਆ ਵੇਖੋ ਮੇਰੇ ਸੱਟਾਂ ਕਿੰਨੀਆਂ ਲੱਗੀਆਂ, ਲੱਤ ਦੀ ਪਲੇਟ ਹਿੱਲ ਗਈ।
ਕਿੱਦਣ ਦੀ ਗੱਲਬਾਤ ਆ ਤੇ ਮੌਤ ਕਦੋਂ ਹੋਈ ਆ?
ਮੌਤ ਭਾਜੀ ਅੱਜ ਛੇ ਵਜੇ ਹੋਈ ਸਵੇਰੇ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਜੀ?
ਨਹੀਂ ਭਾਜੀ, ਕੋਈ ਨਹੀਂ ਪਹੁੰਚਾ।
ਕੀ ਮੰਗ ਕਰਦੇ ਜੀ?
ਮੰਗ ਸਾਡੀ ਭਾਜੀ ਕੁਛ ਵੀ ਹੈ ਨਹੀਂ, ਜਿੱਦਾਂ ਸਾਡਾ ਭਰਾ ਜਹਾਨੋਂ ਤੁਰ ਗਿਆ ਜੀ, ਉੱਦਾਂ ਇਹ ਬੰਦਿਆਂ ਨੂੰ ਭਾਜੀ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਵਿਚਾਰੇ ਦੇ ਤਿੰਨ ਬੱਚੇ ਰੁਲ ਗਏ ਜੀ, ਦੋ ਨਿੱਕੀਆਂ ਨਿੱਕੀਆਂ ਗੁੱਡੀਆਂ ਹੀ ਦਿੱਤੀਆਂ, ਇੱਕ ਨਿੱਕਾ ਜਿਹਾ ਮੁੰਡਾ ਭਾਜੀ, ਤੇ ਉਹਦੇ ਘਰ ਦੀ ਵੀ ਨੌਜਵਾਨੀ ਸਾਹਿਬ ਜੀ। ਬਾਕੀ ਹੋਰ ਸਾਡਾ ਕੋਈ।
ਮਰਡਰ ਨਹੀਂ ਹੋਇਆ। ਇਹ ਇਹਨਾਂ ਦੀ ਕੋਈ ਦਸ ਪੰਦਰਾਂ ਦਿਨ ਪਹਿਲਾਂ ਕਹਿਣ ਡੇ ਵੀ ਦਰਦ ਦੁਰ ਕੀਤੀ ਸੀ ਤੇ ਦੋਨਾਂ ਭਰਾਵਾਂ ਨੂੰ ਉੱਥੇ ਦਾਖਲ ਕਰਾਤਾ। ਅੱਜ ਇਹਨਾਂ ਨੂੰ ਡਿਸਚਾਰਜ ਕਰ ਦਿੱਤਾ ਸੀ ਉੱਥੋਂ ਇੱਕ ਭਰਾ ਨੂੰ, ਤੇ ਉਹ ਘਰ ਲੈ ਕੇ ਜਾਣ ਡਿਆ ਸੀ ਤੇ ਉਹਦੀ ਅਹ ਮੌਤ ਹੋ ਗਈ ਜਾਂਦੇ ਦੀ।
ਤੁਸੀਂ ਮੌਕੇ ਤੇ ਪਹੁੰਚੇ ਸਰ, ਕੀ ਕਾਰਵਾਈ ਕਰ ਰਹੇ ਹੋ?
ਕਾਰਵਾਈ ਕੀਤੀ ਹੈ, ਬਿਆਨ ਲਿਖੇ ਇਹਨਾਂ ਦੇ ਤੇ ਪੋਸਟਮਾਰਟਮ ਕਰਾਉਣ ਲੱਗੇ ਹਾਂ। ਜੋ ਵੀ ਸਾਹਮਣੇ ਤੱਥ ਆਉਂਦੇ, ਉਹਦੇ ਆਧਾਰ- ਆਧਾਰ ਤੇ ਕਾਰਵਾਈ ਕੀਤੀ ਜਾਵੇ।
ਸਰ, ਕੀ ਕੀ ਨੌਜਵਾਨ ਦਾ ਨਾਮ ਸੀ?